ਜੀ ਸਰ, ਸਤਿ ਸ਼੍ਰੀ ਅਕਾਲ ਜੀ। ਜਿਹੜਾ ਤੁਸੀਂ ਸੱਤ ਤਰੀਕ ਨੂੰ ਬਲੱਡ ਕੈਂਪ ਲਾ ਰਹੇ ਹੋ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਪੰਜਾਬ ਕੇਸਰੀ ਗਰੁੱਪ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੱਤ ਸਤੰਬਰ ਨੂੰ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੇ ਤਰਤਾਲੀਵੇਂ ਬਲੀਦਾਨ ਦਿਵਸ ਨੂੰ ਸਮਰਪਿਤ ਵਿਸ਼ਾਲ ਖੂਨਦਾਨ ਕੈਂਪ ਪੰਜਾਬ ਕੇਸਰੀ ਗਰੁੱਪ ਵੱਲੋਂ, ਪੰਜਾਬ ਕੇਸਰੀ ਗਰੁੱਪ ਖੰਨਾ ਵੱਲੋਂ ਲਗਾਇਆ ਜਾ ਰਿਹਾ ਹੈ। ਸ਼੍ਰੀ ਵਿਜੇ ਚੋਪੜਾ ਜੀ, ਸ਼੍ਰੀ ਅਵਿਨਾਸ਼ ਚੋਪੜਾ ਜੀ, ਸ਼੍ਰੀ ਅਮਿਤ ਚੋਪੜਾ ਜੀ, ਸ਼੍ਰੀ ਅਭਿਜੇ ਚੋਪੜਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਇੱਕ ਤਰੀਕ ਤੋਂ ਲੈ ਕੇ ਨੌਂ ਤਰੀਕ ਤੱਕ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੇ ਬਲੀਦਾਨ ਦਿਵਸ ਨੂੰ ਮੁੱਖ ਰੱਖਦੇ ਹੋਏ ਪੂਰੇ ਉੱਤਰੀ ਭਾਰਤ ਦੇ ਵਿੱਚ ਸਾਡੇ ਪੰਜਾਬ ਕੇਸਰੀ ਗਰੁੱਪ ਵੱਲੋਂ ਇਹ ਖੂਨਦਾਨ ਕੈਂਪ ਲਗਾਏ ਜਾਂਦੇ ਨੇ ਤੇ ਇਸ ਤੋਂ ਪਹਿਲਾਂ ਵੀ ਮੈਡੀਕਲ ਕੈਂਪ ਵੀ ਲਗਾਏ ਗਏ ਨੇ। ਪੰਜਾਬ ਕੇਸਰੀ ਗਰੁੱਪ ਜਿਹੜਾ ਪਹਿਲਾਂ ਅੱਤਵਾਦ ਵਿਰੁੱਧ ਤੇ ਦਬੇ ਕੁਚਲੇ ਲੋਕਾਂ ਦੀ ਆਵਾਜ਼ ਬੁਲੰਦ ਕਰਦਾ ਸੀ, ਤੇ ਹੁਣ ਇਹ ਪੰਜਾਬ ਕੇਸਰੀ ਗਰੁੱਪ ਵੱਲੋਂ ਇੱਕ ਨਵਾਂ ਇਹ ਜਿਹੜਾ ਉਪਰਾਲਾ ਸ਼ੁਰੂ ਕੀਤਾ ਗਿਆ ਹੈ, ਮਨੁੱਖਤਾ ਦੀ ਭਲਾਈ ਦਾ ਮੈਡੀਕਲ ਕੈਂਪ ਲਗਾਉਣਾ ਤੇ ਖੂਨਦਾਨ ਕੈਂਪ ਲਗਾਉਣਾ। ਤੇ ਮੈਂ ਆਪਣੇ ਸ਼ਹਿਰ ਵਾਸੀਆਂ ਦਾ ਧੰਨਵਾਦ ਵੀ ਕਰਦਾ, ਕਿਉਂਕਿ ਸਾਡੇ ਵੱਲੋਂ ਇਹ ਅੱਠਵਾਂ ਕੈਂਪ ਲਗਾਇਆ ਜਾ ਰਿਹਾ ਹੈ। ਸਾਡੇ ਸ਼ਹਿਰ ਵਾਸੀ ਸਾਨੂੰ ਹਰ ਵਾਰ ਦਿਲੋਂ ਹਰ ਪੱਖੋਂ ਸਾਨੂੰ ਸਹਿਯੋਗ ਦਿੰਦੇ ਨੇ। ਆ ਹੁਣ ਤੁਸੀਂ ਦੇਖਿਆ ਹੀ ਹੈ, ਸਾਡੇ ਸ਼ਹਿਰ ਦੇ ਮੋਹਤਬਰ ਜਿਹੜੇ ਲੋਕ ਨੇ ਤੇ ਉਹ ਬਿਨਾਂ ਨਿਰਸਵਾਰਥ ਹੋ ਕੇ ਸਾਡੇ ਨਾਲ ਖੜ੍ਹੇ ਨੇ ਤੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਨੇ। ਅਸੀਂ ਇਹਨਾਂ ਦੇ ਵੀ ਧੰਨਵਾਦੀ ਹਾਂ। ਤੇ ਸ਼ਹਿਰ ਦੇ ਨੌਜਵਾਨ ਜਿਹੜੇ ਪਿਛਲੀ ਵਾਰ ਵੀ ਛੇ ਸੌ ਦੇ ਕਰੀਬ ਨੌਜਵਾਨਾਂ ਨੇ ਬਲੱਡ ਜਿਹੜਾ ਖੂਨਦਾਨ ਕੀਤਾ, ਅਸੀਂ ਉਹਨਾਂ ਦੇ ਵੀ ਬਹੁਤ ਧੰਨਵਾਦੀ ਹਾਂ। ਤੇ ਸ਼ਹਿਰ ਵਾਸੀਆਂ ਨੂੰ ਮੈਂ ਹੋਰ ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਸੱਤ ਤਰੀਕ ਨੂੰ ਉਹ ਹਰ ਹਾਲਤ ਦੇ ਵਿੱਚ ਵੱਧ ਤੋਂ ਵੱਧ ਖੂਨਦਾਨ ਕਰਨ, ਕਿਉਂਕਿ ਖੂਨਦਾਨ ਇੱਕ ਮਹਾਂਦਾਨ ਹੈ। ਤੁਹਾਡਾ ਦਿੱਤਾ ਖੂਨ ਕਿਸੇ ਦੀ ਜਾਨ ਬਚਾ ਸਕਦਾ ਹੈ। ਤੇ ਅੱਜ ਜਿਹੜੇ ਅੱਜ ਅਸੀਂ ਤੰਦਰੁਸਤ ਹਾਂ, ਸਾਨੂੰ ਅੱਜ ਖੂਨਦਾਨ ਕਰਨਾ ਚਾਹੀਦਾ, ਕਿਉਂਕਿ ਤੁਸੀਂ ਜੇ ਪੈਸੇ ਦਾ ਦਾਨ ਕਰਦੇ ਹੋ ਨਾ, ਉਹਦਾ ਉਹਦਾ ਕੋਈ ਮੁੱਲ ਇੰਨਾ ਨਹੀਂ ਉਹ ਮੁੱਲ ਪੈਂਦਾ। ਜਿਹੜਾ ਇਹ ਜਿਹੜਾ ਦਾਨ ਹੈ ਨਾ, ਜਿਹੜਾ ਬਲੱਡ ਦਾ ਦਾਨ, ਖੂਨ ਦਾ ਦਾਨ, ਇਹ ਇਹਦੀ ਕੋਈ ਕੀਮਤ ਨਹੀਂ, ਇਹ ਬਹੁਮੁੱਲ ਹੈ, ਇਹ ਵਿਰਲੇ ਲੋਕਾਂ ਦੇ ਹਿੱਸੇ ਆਉਂਦਾ। ਕਿਉਂਕਿ ਅੱਜ ਅਸੀਂ ਤੰਦਰੁਸਤ ਹਾਂ, ਅੱਜ ਅਸੀਂ ਦੇਣ ਜੋਗੇ ਹੈਗੇ ਹਾਂ, ਕੱਲ੍ਹ ਨੂੰ ਹੋ ਸਕਦਾ ਅਸੀਂ ਦੇਣ ਜੋਗੇ ਨਾ ਹੋਈਏ। ਇਸ ਕਰਕੇ ਮੈਂ ਹੱਥ ਜੋੜ ਕੇ ਨੌਜਵਾਨਾਂ ਨੂੰ ਅਪੀਲ ਕਰੂੰਗਾ ਵੀ ਅੱਜ ਆਪਾਂ ਇਹ ਜਿਹੜਾ ਇਹ ਪੁੰਨ ਖੱਟ ਲਈਏ ਤੇ ਇਸ ਕੈਂਪ ਦੇ ਵਿੱਚ ਵੱਧ ਤੋਂ ਵੱਧ ਖੂਨਦਾਨ ਕਰੀਏ। ਤੇ ਇੱਥੇ ਮੈਂ ਇੱਕ ਹੋਰ ਗੱਲ ਦੱਸਣਾ ਚਾਹੂੰਗਾ, ਤੇ ਇਸ ਕੈਂਪ ਦੇ ਵਿੱਚ ਸਾਡੇ ਵਾਸਤੇ ਜਿਹੜੀ ਬੜੀ ਵੱਡੀ ਮਾਣ ਵਾਲੀ ਗੱਲ ਹੈ, ਸਾਡੇ ਪੰਜਾਬ ਕੇਸਰੀ ਗਰੁੱਪ ਦੇ ਡਾਇਰੈਕਟਰ ਸ਼੍ਰੀ ਅਭਿਜੇ ਚੋਪੜਾ ਜੀ ਵੀ ਖੁਦ ਇਸ ਕੈਂਪ ਦੇ ਵਿੱਚ ਪਹੁੰਚ ਰਹੇ ਨੇ ਤੇ ਉਹ ਆਪ ਪਹੁੰਚ ਕੇ ਖੂਨਦਾਨੀਆਂ ਦਾ ਜਿਹੜਾ ਹੌਸਲਾ ਅਫਜ਼ਾਈ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
Thank you.